ਵਣ ਵਿਭਾਗ ਵਿੱਚ ਰਾਜਸਥਾਨ ਦੀ ਵਰਦੀ ਪਾ ਕੇ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਫਾਰਮ ਭਰਨ ਵਾਲੇ ਦੋ ਕੀਤੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ। ਇਹਨਾਂ ਤੇ ਕੀਤਾ ਗਿਆ ਧੋਖਾਧੜੀ ਦਾ ਮਾਮਲਾ ਦਰਜ, ਕੀਤੇ ਗਏ ਬੰਦ ਹਵਾਲਾਤ, ਅੱਜ ਕੀਤੇ ਜਾਣਗੇ ਅਦਾਲਤ ਵਿੱਚ ਪੇਸ਼। ਸੋਮਵਾਰ ਨੂੰ 1 ਵਜੇ ਦੇ ਲਗਭਗ ਥਾਣਾ ਥਰਮਲ ਦੇ ਐਸਆਈ ਪਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਹਰਦੇਵ ਨਗਰ ਗਲੀ ਨੰਬਰ 2 ਦੇ ਵਿੱਚੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਲੋਕਾਂ ਦੇ ਫਾਰਮ ਭਰਦੇ ਸਨ ਅਤੇ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਲੋਕਾਂ ਤੋਂ ਪੈਸੇ ਬਟੋਰਦੇ ਸਨ। ਇਹਨਾਂ ਦੇ ਕੋਲੋਂ ਕਿਸੇ ਤਰ੍ਹਾਂ ਦਾ ਕੋਈ ਪੈਸਾ ਤਾਂ ਬਰਾਮਦ ਨਹੀਂ ਕੀਤਾ ਗਿਆ, ਲੇਕਿਨ ਇਹਨਾਂ ਦੇ ਉੱਤੇ ਥਾਣਾ ਥਰਮਲ ਵਿਖੇ ਧੋਖਾਧੜੀ ਦਾ ਮਾਮਲਾ ਦਰਜ ਕਰਕੇ ਇਹਨਾਂ ਨੂੰ ਦੋਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਥਰਮਲ ਦੀਆਂ ਤਸਵੀਰਾਂ, ਜੋ ਬਠਿੰਡਾ ਦੇ ਹਰਦੇਵ ਨਗਰ ਦੀ ਗਲੀ ਨੰਬਰ 2 ਦੇ ਵਿੱਚੋਂ ਵਣ ਵਿਭਾਗ ਦੇ ਵਿੱਚ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਇਹਨਾਂ ਵੱਲੋਂ ਲੋਕਾਂ ਤੋਂ ਜਿੱਥੇ ਫਾਰਮ ਭਰੇ ਇਹਨਾਂ ਵੱਲ ਜਾ ਰਹੇ ਸਨ ਤੇ ਲੋਕਾਂ ਤੋਂ ਪੈਸੇ ਬਟੋਰੇ ਜਾ ਰਹੇ ਸਨ, ਜਿਸ ਨੂੰ ਲੈ ਕੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਧੋਖਾਧੜੀ ਦਾ ਮਾਮਲਾ ਦਰਜ ਕਰਕੇ ਦੋਨਾਂ ਨੂੰ ਗ੍ਰਿਫਤਾਰ ਕਰਕੇ ਬੰਦ ਹਵਾਲਾਤ ਕੀਤਾ ਗਿਆ ਹੈ। ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ ਹੈ ਬੰਦੇ ਦਾ?
ਮੈਂ ਜੀ ਆਪਣਾ ਐਸਆਈ ਪਰਮਿੰਦਰ ਸਿੰਘ, ਥਾਣਾ ਥਰਮਲ ਬਠਿੰਡਾ। ਕੱਲ੍ਹ ਹੀ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਇੱਥੇ ਵਣ ਵਿਭਾਗ ਰਾਜਸਥਾਨ ਦੀ ਵਰਦੀ ਪਾ ਕੇ ਲੋਕਾਂ ਤੋਂ ਵਣ ਵਿਭਾਗ ਵਿੱਚ ਨੌਕਰੀ ਦੇ ਫਾਰਮ ਭਰਨ ਬਦਲੇ ਅਤੇ ਨੌਕਰੀ ਦਿਵਾਉਣ ਬਦਲੇ ਪੈਸੇ ਲੈ ਰਹੇ ਹੈਗੇ। ਜਿਸ ਸੰਬੰਧੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਆਪਦਾ ਐਫਆਈਆਰ ਲੌਜ ਕਰਵਾਈ। ਕਰਵਾ ਕੇ ਜਦੋਂ ਉਹਨਾਂ ਦੀ ਤਲਾਸ਼ ਕੀਤੀ ਤਾਂ ਉਹਨੂੰ ਹਰਦੇਵ ਨਗਰ ਗਲੀ ਨੰਬਰ 2 ਤੋਂ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਨੂੰ ਵਰਦੀ ਉਹਨਾਂ ਦੇ ਪਾਈ ਹੋਈ ਸੀਗੀ, ਉਹਨਾਂ ਕੋਲ ਸਵਿਫਟ ਕਾਰ ਸੀਗੀ ਬਿਨਾਂ ਨੰਬਰੀ। ਵਰਦੀ ਦੇ ਵਿੱਚ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਹਜੇ, ਤੇ ਪੁੱਛਗਿੱਛ ਦੌਰਾਨ ਜੋ ਵੀ ਸਾਹਮਣੇ ਗੱਲ ਆਊਗੀ, ਉਹ ਅੱਗੇ ਫਰਦਰ ਇਨਵੈਸਟੀਗੇਸ਼ਨ ਦੱਸਾਂਗੇ। ਦੋ ਬੰਦੇ ਮੱਖਣ ਲਾਲ ਪੁੱਤਰ ਉਰਫ ਰਾਹੁਲ ਪੁੱਤਰ ਸੋਹਣ ਲਾਲ ਵਾਸੀ ਭਾਰੂ ਖੇੜਾ ਜ਼ਿਲ੍ਹਾ ਸਰਸਾ ਤੇ ਰਘਵੀਰ ਸਿੰਘ ਉਰਫ ਵਿੱਕੀ ਪੁੱਤਰ ਰਜਿੰਦਰ ਸਿੰਘ ਵਾਸੀ ਕੇਸਰੀ ਸਿੰਘ ਵਾਲਾ।
ਫਾਰਮ ਫੁਰਮ ਮਿਲੇ ਆ ਆਪਣੇ ਕਬਜ਼ੇ ਵਿੱਚ ਤੁਹਾਡੇ ਕੋਲ?
ਹਾਂਜੀ, ਸਾਨੂੰ ਥੋੜੇ ਜਿਹੇ ਫਾਰਮ ਮਿਲੇ ਆ। ਬਾਕੀ ਅਸੀਂ ਇਨਵੈਸਟੀਗੇਸ਼ਨ ਦੌਰਾਨ ਦੇਖਾਂਗੇ ਵੀ ਕਿਹੜੇ ਬੰਦੇ ਨੂੰ ਫਾਰਮ ਭਰਾਉਂਦਾ ਸੀ, ਕਿਹੜਾ ਮੇਨ ਇਹਨਾਂ ਦਾ ਸਰਗਨਾ ਹੈਗਾ ਪਿੱਛੇ ਇਹਨਾਂ ਦੇ।
ਕਿੱਥੋਂ ਦੇ ਜੰਗਲਾਤ ਵਿਭਾਗ 'ਚ ਭਰਤੀ ਕਰਾਉਣ ਦੀ ਗੱਲ ਕਰ ਰਹੇ ਸੀ?
ਇਹ ਜੀ ਆਪਣੇ ਅਨੂਪਗੜ੍ਹ ਹੈ, ਖਾਜੂ ਵਾਲਾ, ਉੱਥੇ ਆਪਣੇ ਰਾਏ ਸਿੰਘ ਮੰਡੀ ਕੋਲੇ।
ਪੈਸੇ ਕਿੰਨੇ ਕੁ ਲੈ ਰਹੇ ਹੋ ਸਰ ਫਾਰਮ ਭਰਨ?
ਫਾਰਮ ਭਰਨ ਦੇ ਬਦਲੇ ਕਿਸੇ ਤੋਂ 400 ਰੁਪਏ, ਕਿਸੇ ਤੋਂ 500 ਰੁਪਇਆ ਲੈ ਰਹੇ ਸੀ। ਬਾਕੀ ਮੈਡੀਕਲ ਦੇ ਕਹਿੰਦੇ ਵੀ ਮੈਡੀਕਲ ਕਰਾਉਣਾ, ਉਹਨਾਂ ਦੇ ਪੈਸੇ ਲੈ ਲੈਂਦੇ ਸੀਗੇ। ਤੇ ਹਜੇ ਉਹਨਾਂ ਤੋਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ, ਜਦੋਂ ਉਹਨਾਂ ਨੂੰ ਸਾਹਮਣੇ ਉਹਨਾਂ ਦੇ ਸਟੇਟਮੈਂਟ ਵਗੈਰਾ ਰਿਕਾਰਡ ਕਰਾਂਗੇ, ਜਿਨ੍ਹਾਂ ਬੰਦਿਆਂ ਨਾਲ ਇਹ ਚੀਟਿੰਗ ਹੋਈ ਹੈਗੀ।
ਪੈਸੇ ਕਿੰਨੇ ਬਰਾਮਦ ਹੋਏ?
ਇਹ ਪੈਸੇ ਫਿਲਹਾਲ ਸਾਡੇ ਕੋਲ ਕੋਈ ਇਹਨਾਂ ਤੋਂ ਬਰਾਮਦਗੀ ਨਹੀਂ ਹੋਈ।
ਅਦਾਲਤ ਵਿੱਚ ਅੱਜ ਪੇਸ਼ ਕੀਤੇ ਜਾਵੇ?
ਹਾਂ ਜੀ, ਅੱਜ ਅਦਾਲਤ 'ਚ ਇਹਨੂੰ ਪੇਸ਼ ਕਰਕੇ ਉਹਨਾਂ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ, ਇਹਨੂੰ ਸਹੀ ਤੱਥਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।